ਤਬੇ ਅਸਰ ਅੱਜ ਸਾਡੇ ਐਸਐਸਪੀ ਹਿਸ਼ਾਲਪੁਰ ਸ਼੍ਰੀ ਸੁਨਿੰਦਰ ਲੰਬਾ ਜੀ ਆਈਪੀਐਸ ਐਸਐਸਪੀ ਹਿਸ਼ਾਲਪੁਰ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨਸਾਰ ਚੋਰਾ ਤੇ ਲੁੱਟਾਂ ਹੋਣ ਨੂੰ ਠੱਲ ਪਾਉਣ ਦੇ ਸਬੰਧ ਵਿੱਚ ਅੱਜ ਹਿਸ਼ਾਲਪੁਰ ਪੁਲਿਸ ਨੂੰ ਸੀਐਸਟਾਫ ਔਰ ਥਾਣਾ ਮਲਟੋਂ ਦੀ ਪੁਲਿਸ ਨੂੰ ਉਸ ਸਮੇਂ ਬਹੁਤ ਵੱਡੀ ਸਫਲਤਾ حاصل ਹੋਈ ਹੈ ਜਦੋਂ ਮਕਦਮਾ ਨੰਬਰ 37/24 379 411 ਆਈਪੀਸੀ ਤਹਿਤ ਜਿਹੜੀ ਬਲੈਰੋ ਗੱਡੀ ਪਿਕਅਪ ਸੀਗੀ ਸਬਜ਼ੀ ਵਾਲੀ ਗੱਡੀ ਜਲੰਧਰ ਤੋਂ ਊਮਨੇ ਜਾ ਰਹੀ ਸੀ ਇਹ 19224 ਨੂੰ ਖੋਹ ਹੋਈ ਸੀ ਤੇ ਇਹ ਗੱਡੀ ਛੱਡ ਕੇ ਬੰਦੇ ਭੱਜ ਗਏ ਸੀਗੇ ਅਸੀਂ ਉਹ ਪੰਜ ਬੰਦੇ ਜਿਹੜੇ ਆ ਹੁਸ਼ਿਆਰਪੁਰ ਪੁਲਿਸ ਵੱਲੋਂ ਚੋਰਾਾਂ ਖਿਲਾਫ ਮਾਮਲਾ ਦਰਜ ਹੋਏ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਇਹਨਾਂ ਨੇ ਹੋਰ ਵੀ ਇਲਾਕੇ ਦੇ ਵਿੱਚ ਔਰ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਵਾਰਦਾਤਾ ਕੀਤੀਆਂ ਜਿਨ੍ਹਾਂ ਨੂੰ ਅਸੀਂ ਪੁਲਿਸ ਰਿਮਾਰਡ ਹਾਸਲ ਕਰਕੇ ਸਾਥੀ ਨਾਲ ਇਹਨਾਂ ਤੋਂ ਕੋਸ਼ਿਸ਼ ਕਰਕੇ ਲੜਿੰਦੀ ਗਈ ਕਾਰਵਾਈ ਜਿਹੜੀ ਆ ਅਮਨ ਚਲਿਆਵਾਂਗੇ ਸਕਿੰ ਕਿੰਨੇ ਮੁਜਰਮ ਪਕੜੇਗੇ ਜੀ ਇਹ ਟ੍ਰੋਕ ਕੋਲ 5 ਮੁਜਰਮ ਸੀਗੇ ਜਿਨ੍ਹਾਂ ਨੇ ਹਾਂ ਜੀ ਹਾਂ ਜੀ ਜਿਨ੍ਹਾਂ ਨੇ ਬਲੈਰੋ ਪਿਕਅਪ ਗੱਡੀ ਹੈਗੀ ਸੀ ਐਚਪੀ 72D 86 69 ਅੱరే ਕਿਹੜੀ ਜਗ੍ਹਾ ਤੋਂ ਅਰੈਸਟ ਹੋਏ ਜੀ ਇਹ ਕੱਲ ਅਸੀਂ ਬੋਰ ਹੀਰਾਂ ਦੇ ਏਰੀਆ ਦੇ ਵਿੱਚ ਹੈ ਇਹਦੇ ਠੀਕ ਹੈ ਸਰ